ਲਓ ਜੀ ਮਿੱਤਰੋ, ਇੱਧਰ ਦੇਖੋ, ਆਹ ਚੱਲ ਰਹੀਆਂ ਕੁੱਤਿਆਂ ਦੀਆਂ ਗੇਮਾਂ। ਦੇਖੋ ਟੈਲੈਂਟ ਦੇਖੋ ਕੁੱਤੇ ਦੇ ਵਿੱਚ ਫਿਰ ਕਿੰਨਾ ਗਾ। ਮੀਰੀ ਬਣਾਤਾ। ਇੱਧਰ ਆਪਣੇ ਵਾਲਾ ਬੈਠਾ ਗਾ, ਆਹ ਵੀ ਦੇਖ ਲਓ ਤੁਸੀਂ। ਇਹਨੂੰ ਐਂ ਲੱਗ ਰਿਹਾ ਵੀ ਮੇਰੇ ਤੇ ਅਟੈਕ ਹੋ ਰਿਹਾ, ਵੀ ਕਿਤੇ ਮੇਰੇ ਵਾਲੇ ਸਾਡੇ ਵਾਲੇ ਕਮਰੇ 'ਚ ਹੀ ਆ ਗਏ। ਇਹਦਾ ਪੂਰਾ ਹੁਣ ਐਂ ਕਹਿੰਦਾ ਸੀ ਵੀ ਮੈਂ ਕਹਿੰਦਾ ਬਾਹਰ ਨਿਕਲ ਜਾ ਕਹਿੰਦਾ। ਇਹਨਾਂ 'ਚ ਦੇਖੋ ਵੀ ਕੁੱਟ-ਕੁੱਟ ਕੇ ਕਿਵੇਂ ਯਾਰ ਭਰੀ ਹੁੰਦੀ ਹੈ ਨਾ ਸਿਖਲਾਈ। ਗੇਮਾਂ ਬਹੁਤ ਸੋਹਣੀਆਂ ਗੇਮਾਂ ਕਰਦੇ ਆ ਇਹ ਕੁੱਤੇ। ਆਹ ਦੇਖੋ ਫੇਰ ਆਪਣੇ ਵਾਲਾ ਆ ਗਿਆ। ਇਹ ਤਾਂ ਫਿਰ ਲੈ, ਇਹ ਕਹਿੰਦਾ ਮੈਂ ਤਾਂ ਚੱਕ ਦੂੰ ਫੱਟੇ। ਪਰ ਦੋਸਤੋ, ਇਹਨਾਂ ਦੀ ਦੇਖ ਲਓ ਅਲੱਗ ਨਸਲ ਆ ਨਾ, ਉਹ ਅਲੱਗ ਚੀਜ਼ ਆ। ਟੈਲੈਂਟ ਹਰੇਕ ਦੇ ਵਿੱਚ ਵੱਖੋ ਵੱਖਰਾ ਹੁੰਦਾ।